ਰਿਸ਼ਤੇਦਾਰੀ ਝੁਰੜ ਖੇੜੇ ਰਹਿੰਦਾ ਸੀ, ਸੰਤਾ ਸੰਤਾ ਟਾਂਗਾ ਸੀ।
ਹਾਂ।
ਘੱਟ ਤੋਂ ਘੱਟ ਵੀ ਉਹਨੇ ਦੋ ਢਾਈ ਸੌ ਬੰਦਾ ਮਾਰਿਆ ਸੀ ਉਹਨਾਂ ਜ਼ਮਾਨਿਆਂ 'ਚ।
ਹੂੰ।
ਅੱਜ ਪੰਜਾਹ ਸਾਲ ਦੀ ਗੱਲ ਏ, ਪੰਜਾਹ ਸਾਲ ਦੀ ਗੱਲ ਏ। ਉਹ ਨਾ ਉਹਦੇ ਕੋਲ ਇੱਕ ਪਿਸਤੌਲ ਹੁੰਦਾ ਸੀ, ਇੱਕ ਉਹਦੇ ਕੋਲ ਜਾਣਿਆ ਵੀ ਬਰਛਾ ਹੁੰਦਾ ਸੀ।
ਹਾਂ।
ਦੋ ਚੀਜ਼ਾਂ ਰੱਖਣੀਆਂ ਨੇ, ਦੋ ਰੱਖਣੀਆਂ ਨੇ।
ਹੂੰ।
ਤੇ ਉਹਨੇ ਜੀ ਨਾ ਜਿਹਨੂੰ ਮਾਰਨਾ ਹੈ, ਉਹਨੂੰ ਦਸ ਪੰਦਰਾਂ ਦਿਨ ਪਹਿਲੇ ਘਰੇ ਦੱਸ ਕੇ ਆਉਣਾ, ਭਾਵੇਂ ਉਹਦੀ ਚਾਰ ਸੌ ਕਿੱਲਾ ਪੈਲੀ ਹੈ, ਭਾਵੇਂ ਦੋ ਸੌ ਕਿੱਲਾ ਪੈਲੀ ਹੈ।
ਹੂੰ। ਸਹੀ ਹੈ।
ਤੇ ਲੈ ਵੀ ਤੈਨੂੰ ਮੈਂ ਮਾਰਨਾ ਹੀ, ਖਾਣਾ ਪੀਣਾ ਹੀ, ਜਿੱਥੇ ਮਰਜ਼ੀ ਚਲਾ ਜਾ, ਤੇ ਮੈਂ ਤੈਨੂੰ ਬਖਸ਼ਣਾ ਨਹੀਂ।
ਹਾਂ।
ਤੇ ਨਾ ਦੱਸ ਵੀ ਦੇਣਾ ਉਹਨੇ ਵੀ ਤੈਨੂੰ ਫਲਾਣਾ ਬੰਦਾ ਮਰਾਉਣ ਲੱਗਾ ਹੈ।
ਹਾਂ। ਅੱਛਾ।
ਇਹ ਵੀ ਦੱਸ ਦੇਣਾ ਨਾਲ। ਉਹ ਜੀ ਉਹਨੇ ਕਰਦਿਆਂ ਕਰਦਿਆਂ ਜਾਣਾ, ਜਦੋਂ ਗਿਆ ਚਲਾ ਉਹਨੇ ਆਖਣਾ ਲੈ ਵੀ ਜਵਾਨਾ ਕਾਇਮ ਹੋ ਗਿਆ।
ਹਾਂ।
ਉਹਨੇ ਹੱਥ ਜੋੜਨਾ, ਉਹਨੇ ਆਖਣਾ ਵੀ ਮੈਂ ਹੁਣ ਪੈਸੇ ਲਏ ਨੇ ਉਧਰੋਂ।
ਹਾਂ।
ਉਦੋਂ ਵੀਹ ਹਜ਼ਾਰ ਰੁਪਈਆ ਕੁੜੀ ਆ, ਅੱਜ ਭਾਵੇਂ ਦਸ ਕਿੱਲੇ ਪੈਲੀ ਖਰੀਦ ਲਾ।
ਸਹੀ ਗੱਲ ਪਹਿਲਾਂ।
ਪੰਜਾਹ ਸੱਠ ਰੁਪਈਆਂ ਦੀ ਕਿੱਲਾ ਪੈਲੀ ਆ ਜਾਂਦੀ ਸੀ।
ਹਾਂ, ਆ ਸਾਡੇ ਵੇਖਣ ਚ ਲੱਖ ਸਵਾ ਲੱਖ ਨੂੰ ਪੈਲੀ ਰਹੀ ਆ।
ਆਹੋ।
ਹੂੰ।
ਤੇ ਉਹ ਜੀ ਨਾ ਕਰਦਿਆਂ ਕਰਦਿਆਂ ਉਹਨੇ ਮਾਰਿਆ ਉਹਨੂੰ, ਗੋਲੀ ਮਾਰੀ, ਮਰ ਗਿਆ।
ਹੂੰ।
ਦੂਜਾ ਨੰਬਰ ਆ ਗਿਆ ਸਾਡੇ ਪਿੰਡ।
ਹੂੰ। ਹੂੰ।
ਇੱਥੇ ਜੱਟ ਸਿੰਘ ਹੈਗਾ ਹੈ ਜੰਜਾਤਿਆਂ ਦਾ, ਕਰਤਾਰ ਸਿੰਘ ਦੇ ਨਾਂ ਹੈ।
ਹਾਂ। ਹਾਂ।
ਉਹ ਲਿਆਇਆ ਵਾ ਚੂੜ ਸਿੰਘ ਨੂੰ ਮਰਾਉਣ ਵਾਸਤੇ।
ਹੂੰ।
ਉਹ ਆਇਆ, ਪੁੱਛਿਆ ਉਹਨੇ, ਸਾਡਾ ਬੰਦਾ ਰਿਸ਼ਤੇਦਾਰਾਂ ਚ ਸੀ।
ਹੂੰ। ਹੂੰ।
ਉਹਨੇ ਆਖਿਆ ਵੀ ਮੈਨੂੰ ਫਲਾਣਾ ਬੰਦਾ ਲਿਆਇਆ ਏ, ਤੇ ਕਿਵੇਂ ਇਹਦੀ ਗੱਲਬਾਤ ਹੈ, ਤੁਸੀਂ ਪਿੰਡ ਵਿੱਚ ਰਹਿੰਦੇ ਤੇ ਕਿਵੇਂ ਗੱਲਬਾਤ ਹੈ?
ਹੂੰ। ਹੂੰ।
ਉਹਨੇ ਆਖਿਆ ਵੀ ਤੂੰ ਉਹਨੂੰ ਮਾਮਾ ਸੱਦਾ ਸੀ, ਉਹ ਜਿਹੜਾ ਮਰਨਾ ਆਇਆ ਸੀ ਨਾ, ਉਹ ਉਹਨੂੰ ਮਾਮਾ ਸੱਦਾ ਸੀ ਰਿਸ਼ਤੇਦਾਰਾਂ 'ਚ।
ਹੂੰ। ਅੱਛਾ।
ਉਹਨੇ ਆਖਿਆ ਵੀ ਸੋਹਣਿਆ, ਇਹ ਬੰਦਾ ਮਾੜਾ ਨਹੀਂ ਇਹ ਗੱਲ, ਚੰਗਾ ਹੈ, ਐਵੇਂ ਮਾੜਾ ਨਹੀਂ, ਚਲੋ ਡੰਗਰ ਡੁੰਗਰ ਖੋਹ ਲਿਆ, ਹੋਰ ਕੋਈ ਕਰ ਲਿਆ, ਇਹ ਅੱਜ ਕੱਲ੍ਹ ਚੱਲਦਾ ਹੀ ਏ, ਤੇ ਤੂੰ ਨਾ ਇਹ ਕੰਮ 'ਚ ਨਾ ਆਏ।
ਹਾਂ। ਹੂੰ। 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 ਹਾਂ।
ਉਹਨੇ ਆਖਿਆ ਚੱਲ ਠੀਕ ਹੈ। ਉਹਨੇ ਆਖਿਆ ਮੈਂ ਰਾਤ ਰਹਿਣਾ ਇੱਥੇ।
ਹੂੰ।
ਉਹਦੀ ਭੈਣ ਵੀ ਉੱਥੇ ਸੀ।
ਹੂੰ।
ਤੇ ਉਹਨੇ ਆਖਿਆ ਮੈਂ ਰਾ- ਆਪਦੇ ਘਰ ਰਿਸ਼ਤੇਦਾਰਾਂ ਕੋਲ ਨਹੀਂ ਸੀ ਸੌਂਦਾ।
ਹੂੰ।
ਜਿਹੜਾ ਦੂਜਾ ਬੰਦਾ ਘਰ ਵਾਲਾ ਨਾ ਬਦਮਾਸ਼ ਬੰਦਾ ਆਪਦਾ ਰਿਸ਼ਤੇਦਾਰ ਦਾ ਘਰ ਛੱਡ ਕੇ ਪਾਸੇ ਸੌਂਦਾ ਵੀ ਮਾਤਾ ਮੈਨੂੰ ਕੋਈ ਪੁਲਿਸ ਕੋਈ ਬੰਦਾ ਬਾਹਰ ਦੀ ਸੀਟੀ ਦੇ ਕੇ ਮੈਨੂੰ ਮਰਾ ਦੇ।
ਹੂੰ। ਹਾਂ।
ਹਥਿਆਰ ਉਹਦੇ ਕੋਲ ਵੀ ਹੈਗੇ ਸੀ, ਬਾਕੀ ਤੇਰੇ ਕੋਲ ਐਸੇ ਐਸੇ ਬੰਦੇ ਪਏ ਨੇ, ਉਹਦੇ ਕੋਲ ਉਦੋਂ ਵੱਡੇ ਹਥਿਆਰ ਨੇ। ਜਿਵੇਂ ਉਹਨਾਂ ਮਿਲਟਰੀ ਚੱਲੀ ਸੀ ਪਰ ਆਪਣੇ ਅੰਮ੍ਰਿਤਸਰ ਤੇ ਗੋਲੀਆਂ ਚਲਾਉਂਦੇ ਬੜਾ ਮੁਲਕ ਮਰਿਆ, ਤੇ ਉਹਨਾਂ ਆਖਿਆ ਸਾਡੀ ਵਾਹ ਕੋਣੀ ਜੇ, ਇਹਦਾ ਅੰਦਰੋਂ ਪਤਾ ਨਹੀਂ ਉਹਨਾਂ ਦੀ ਸਾਨੂੰ ਵੱਜ ਜਾਂਦੀ, ਸਾਡਾ ਨਹੀਂ ਵੱਜਦੀ।
ਸਹੀ ਗੱਲ ਆ। ਹੂੰ। ਹਾਂ।
ਉਹਨਾਂ ਫਿਰ ਲਿਖਵਾ ਕੇ ਤੇ ਫਿਰ ਗ੍ਰਨੇਡ ਸੱਟਿਆ ਤੇ ਆ ਬੰਬ ਤਾਂ ਵੱਜਿਆ ਤੇ ਤਾਂ ਮਰੇ ਪਿੰਡ ਵਾਲੇ ਦੇ ਉਹਦਾ ਨੁਕਸਾਨ ਤਾਂ।
ਹਾਂ ਹਾਂ, ਤਾਂ ਕਿ।
ਇਹ ਇਹੋ ਜਿਹੀ ਇਹੋ ਜਿਹੀ ਗੱਲਾਂ ਨੇ। ਉਹ ਫਿਰ ਆਪਦਾ ਘਰੇ ਗਿਆ ਜਰਾ।
ਹੂੰ।
ਉਹਨੇ ਕਿਹਾ ਯਾਰ ਤੂੰ ਫਿਰ ਗਿਆ ਉਹਨੂੰ ਕੋਲ, ਤੂੰ ਯਾਰ ਮੇਰਾ ਕੰਮ ਸੀ, ਤੈਨੂੰ ਮੈਂ ਕਿਹਾ ਸੀ ਕੀਤਾ ਨਹੀਂ। ਉਹ ਆਂਹਦਾ ਨਹੀਂ ਯਾਰ ਮੇਰਾ ਸਮਾਂ ਨਹੀਂ ਲੱਗਾ, ਮੇਰੇ ਕੋਲ ਰੌਂਦ ਕੋਈ ਨਹੀਂ ਸੀ ਹੈਗੇ।
ਹੂੰ। ਹੂੰ।
ਅਗਲੇ ਨੇ ਚਾਲ ਬਚਾਉਣੀ ਹੈ,
ਆਹੋ, ਵੀ ਵੀ ਉਹਨੂੰ ਬਖਸ਼ਤਾ ਨੇ।
ਬਖਸ਼ ਦਿੱਤਾ ਉਹਨੇ।
ਹੂੰ।
ਤੇ ਉਹ ਵੇਖ ਲਾ ਹੁਣ ਮਰੇ ਥੋੜੇ ਚਿਰ ਹੋਇਆ ਹੀ, ਤੇ ਬੁੱਢਾ ਤਕੜਾ ਸੀ ਬਾਬਾ।
ਹੂੰ।
ਤੇ।